ਕੰਬਲ ਹੀ ਕੰਬਲ, ਰਜ਼ਾਈਆਂ ਹੀ ਰਜ਼ਾਈਆਂ, ਕੰਬਲ ਹੀ ਕੰਬਲ। ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਮੈਂ ਹਾਂ ਜੀ Punjabi Vloggar Simar. ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਠੰਡ ਤੋਂ ਬਚੇ ਹੋਵੋਗੇ ਜੀ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਨਵਰੀ ਮਹੀਨਾ ਚੱਲ ਰਿਹਾ ਹੈ ਔਰ ਜੀ ਲੋਹੜੀ ਦੇ ਨੇੜੇ ਤੇੜੇ ਲੁਧਿਆਣੇ ਦੇ ਜਿਹੜੇ ਹੋਲਸੇਲ ਰਿਟੇਲ ਬਾਜ਼ਾਰ ਨੇ ਜੀ, ਉਹਨਾਂ ਵਿੱਚ ਸੇਲਾਂ ਲੱਗਣੀਆਂ ਸਟਾਰਟ ਹੋ ਗਈਆਂ, ਮਤਲਬ ਉਹਨਾਂ ਦੇ ਰੇਟ ਫੁੱਲ ਸੀਜ਼ਨ ਨਾਲੋਂ ਥੋੜ੍ਹੇ ਜਿਹੇ ਘਟਣੇ ਸ਼ੁਰੂ ਹੋ ਗਏ। ਤਾਂ ਦੇਖੋ ਜੀ, ਇਹ ਹੈ ਜੀ ਗਊਸ਼ਾਲਾ ਮਾਰਕੀਟ, ਕਿਉਂਕਿ ਗਊਸ਼ਾਲਾ ਮਾਰਕੀਟ ਬਹੁਤ ਵੱਡੀ ਮਾਰਕੀਟ ਹੈ ਲੁਧਿਆਣੇ ਦੀ ਤੇ ਇੱਥੇ ਤੁਹਾਨੂੰ ਕੱਪੜਾ ਤੋਲ ਕੇ ਦਿੱਤਾ ਜਾਂਦਾ ਹੈ। ਤਾਂ ਦੇਖੋ ਜੀ, ਗਊਸ਼ਾਲਾ ਮਾਰਕੀਟ ਵਿੱਚ ਇੱਕ ਤਾਂ ਜੀ ਕੱਪੜਾ ਪੂਰਾ ਥੋਕ ਰੇਟ ਤੇ ਦਿੱਤਾ ਜਾਂਦਾ ਹੈ ਤੇ ਪਲੱਸ ਦੂਜਾ ਇਹ ਗਰਮ ਕੰਬਲ, ਗਰਮ ਕੱਪੜਿਆਂ ਦੀ ਮਾਰਕੀਟ ਕਹਾਈ ਜਾਂਦੀ ਹੈ ਤੇ ਲੁਧਿਆਣੇ ਦੀ ਸਭ ਤੋਂ ਸਸਤੀ ਮਾਰਕੀਟ ਹੈ ਜੀ। ਇਸ ਵਾਲੀ ਮਾਰਕੀਟ ਵਿੱਚ ਤੁਹਾਨੂੰ ਰੈਡੀਮੇਡ ਕੱਪੜੇ, ਜਿਵੇਂ ਮੰਨ ਲਓ ਵੂਲਨ ਦੀਆਂ ਕੋਟੀਆਂ, ਸਵੈਗ ਸ਼ਰਟਾਂ, ਕੁੜੀਆਂ ਦੇ ਟੋਪ, ਟਰਾਊਜ਼ਰ, ਇਸ ਤਰ੍ਹਾਂ ਦਾ ਮਤਲਬ ਬਹੁਤ ਸਾਰੇ ਕੱਪੜੇ ਵੀ ਮਿਲ ਜਾਣਗੇ। ਆ ਜਿਹੜੇ ਇੱਥੇ ਡੋਰ ਮੈਟ ਰੱਖੇ ਨੇ, ਸਿਰਫ ਇਹ 40-40 ਰੁਪਏ ਦੇ ਰੱਖੇ ਵੇ ਇਹਨਾਂ ਨੇ ਇੱਥੇ। ਔਰ ਇਸ ਦੇ ਨਾਲ ਹੀ ਜਿਹੜੀਆਂ ਬੱਚਿਆਂ ਦੀਆਂ ਫਰਾਕਾਂ ਤੁਸੀਂ ਦੇਖ ਰਹੇ ਹੋ ਪਿਓਰ ਉੱਨ ਦੀਆਂ, ਇਹ ਜੀ 2-200 ਰੁਪਏ ਦੀਆਂ ਫਰਾਕਾਂ ਏ। ਇਹ ਹੈ ਜੀ 2 ਸਾਲ ਦੇ ਬੱਚੇ ਤੋਂ ਲੈ ਕੇ 10-11 ਸਾਲ ਦੇ ਬੱਚੇ ਤੱਕ ਆਰਾਮ ਨਾਲ ਇਹ ਵਾਲੀ ਫਰਾਕਾਂ ਆ ਜਾਂਦੀਆਂ ਨੇ ਜੀ 2-200 ਰੁਪਏ ਦੀਆਂ, ਬਿਲਕੁਲ ਪਿਓਰ ਵਾਲੀ ਉੱਨ ਵਿੱਚ। ਤਾਂ ਦੇਖੋ ਜੀ, ਵੀਡੀਓ ਨੂੰ ਨਾ ਧਿਆਨ ਨਾਲ ਸੁਣਿਆ ਕਰੋ, ਦੇਖਿਆ ਕਰੋ, ਮੈਂ ਨਾ ਰੇਟ ਵੀ ਦੱਸਦੀ ਹੁੰਦੀ ਹਾਂ। ਤੇ ਆਹ ਵਾਲੇ ਕੰਬਲਾਂ ਦਾ ਰੇਟ ਚੱਲ ਰਿਹਾ ਹੈ ਜੀ ਫਿਲਹਾਲ ਉਰੇ 220 ਰੁਪਏ ਕਿੱਲੋ। ਮਤਲਬ ਕਿੰਨੇ ਕਿੱਲੋ ਦਾ ਕੰਬਲ ਹੁੰਦਾ ਏ, ਉਹ ਫਿਰ ਇਹ ਵੇਟ ਕਰਕੇ ਦੱਸਣਗੇ। ਅਗਰ ਕੰਬਲ ਤੁਹਾਡਾ 2 ਕਿੱਲੋ ਦਾ ਏ, 3 ਕਿੱਲੋ ਦਾ ਏ, 4 ਕਿੱਲੋ ਦਾ, ਤੁਸੀਂ 20 ਕਿੱਲੋ ਨਾਲ ਫਿਰ ਅੱਗੇ ਉਸ ਨੂੰ ਜੋੜ ਸਕਦੇ ਹੋ। ਤਾਂ ਇਹ ਜਿਹੜੇ ਤੁਸੀਂ ਟੋਟੇ ਦੇਖ ਰਹੇ ਹੋ, ਸ਼ਨੀਲ ਦੇ ਵੈਲਵਟ ਦੇ ਟੋਟੇ, ਇਹ ਹੈ ਜੀ ਸਿਰਫ ਉਰੇ 100-100 ਰੁਪਏ ਦੇ, 100-100 ਰੁਪਏ ਦੇ ਟੋਟੇ। ਤਾਂ ਦੇਖੋ ਜੀ, ਇਹਦੇ ਤੁਸੀਂ ਚਾਹੇ ਪਲਾਜ਼ੋ ਬਣਾ ਲਓ, ਪੈਂਟ ਸ਼ਰਟਾਂ, ਉਹ ਮਤਲਬ ਸੋਰੀ, ਆਪਣਾ ਕੁੜਤੀਆਂ ਬਣਾ ਲਓ, ਪਲਾਜ਼ੋ ਬਣਾ ਲਓ, ਆ ਜਿਹੜੇ ਆ ਕੁੜੀਆਂ ਪਾਉਂਦੀਆਂ ਟਰਾਊਜ਼ਰ ਉਹ ਬਣਾ ਲਓ, ਤੇ ਮਤਲਬ ਜਿਹੜੀ ਮਰਜ਼ੀ ਤੁਸੀਂ ਇਸ ਕੱਪੜੇ ਦੀ ਡਰੈਸ ਵਗੈਰਾ ਬਣਾ ਸਕਦੇ ਹੋ। ਇਹਨਾਂ ਨੇ ਨਾ ਇੱਥੇ ਟੋਟਿਆਂ ਦੇ ਢੇਰ ਕੱਟ-ਕੱਟ ਕੇ ਰੱਖੇ ਨੇ। ਇਹ ਟੋਟੇ ਹੁੰਦੇ ਨੇ ਜੀ 1 ਮੀਟਰ, 1.5 ਮੀਟਰ, 2 ਮੀਟਰ ਦੇ। ਚਾਹੇ ਤੁਸੀਂ ਕੰਟਰਾਸਟ ਬਣਾ ਕੇ ਲੈ ਲਓ, ਚਾਹੇ ਇੱਕੋ ਜਿਹੇ ਤੁਸੀਂ ਜਿੰਨੇ ਮਰਜ਼ੀ ਟੋਟੇ ਲੈ ਲਓ। ਤੇ ਜਿਹੜੇ ਸਾਹਮਣੇ ਉਹ ਟੰਗੇ ਹੋਏ ਨੇ ਇਹਨਾਂ ਨੇ 100-100 ਰੁਪਏ ਦੇ। ਤੇ ਜਿਹੜੀਆਂ ਉਹ ਸਾਹਮਣੇ ਤੁਸੀਂ ਰਜ਼ਾਈਆਂ ਦੇਖ ਰਹੇ ਹੋ ਜੀ, ਉਹ ਗਊਸ਼ਾਲਾ ਵਿੱਚ ਚੱਲ ਰਹੀਆਂ ਹੈ ਜੀ ਇਸ ਟਾਈਮ 800 ਰੁਪਏ ਦੀ ਰਜ਼ਾਈ। ਤਾਂ ਦੇਖ ਲਓ ਜੀ, 800 ਰੁਪਏ ਦੀ ਰਜ਼ਾਈ, ਜਿਹੜੀ ਤੁਹਾਡੇ ਆਪਣੇ ਏਰੀਏ ਵਿੱਚ 2000 ਦੀ ਰਜ਼ਾਈ ਹੁੰਦੀ ਹੈ। ਇਹ ਮੇਰੇ ਦੀਦੀ ਨੇ ਖੁਦ ਲਈ ਵੀ ਘਰ, ਕਹਿੰਦੇ ਮੈਨੇ 1500 ਦੀ ਰਜ਼ਾਈ ਲਈ ਇਹ ਵਾਲੀ ਇੱਕ।
ਤੇ ਸਾਡੇ ਲੁਧਿਆਣੇ ਦੇ ਗਊਸ਼ਾਲਾ ਬਾਜ਼ਾਰ ਵਿੱਚ ਚੱਲ ਰਹੀ ਹੈ ਜੀ ਇਸ ਟਾਈਮ 800 ਰੁਪਏ ਦੀ ਇਹ ਵਾਲੀ, ਕਿਉਂਕਿ ਸੀਜ਼ਨ ਹੁਣ ਨਾ ਹੌਲੀ ਹੌਲੀ ਘਟ ਰਿਹਾ ਹੈ। ਲੋਹੜੀ ਦੇ ਨੇੜੇ ਤੇੜੇ ਠੰਡ ਤੇ ਡਿਪੈਂਡ ਹੈ, ਅਗਰ ਤਾਂ ਠੰਡ ਪਈ ਤਾਂ ਇਹ ਰਹੇਗਾ ਇਸੇ ਤਰ੍ਹਾਂ, ਅਗਰ ਠੰਡ ਘਟ ਜਾਂਦੀ ਹੈ ਲੋਹੜੀ ਦੇ ਬਾਅਦ ਚੋਂ, ਫਿਰ ਇਹਨਾਂ ਦੇ ਹੋਰ ਵੀ ਜ਼ਿਆਦਾ ਰੇਟ ਸਸਤੇ ਹੋ ਜਾਂਦੇ ਨੇ ਜੀ। ਤਾਂ ਦੇਖੋ ਜੀ, ਇੱਥੇ ਕਿੰਨੇ ਲੋਕ, ਕਿੰਨੇ ਜ਼ਿਆਦਾ ਮਤਲਬ ਰਸ਼ ਪਿਆ ਹੋਇਆ ਹੈ ਜੀ ਗਊਸ਼ਾਲਾ ਮਾਰਕੀਟ ਵਿੱਚ। ਤੇ ਗਊਸ਼ਾਲਾ ਮਾਰਕੀਟ ਵਿੱਚ ਕੰਬਲਾਂ ਦੀ ਮਾਰਕੀਟ ਕਹਾਈ ਜਾਂਦੀ ਹੈ। ਇੱਥੇ ਤੁਹਾਨੂੰ ਇੱਕ ਤੇ ਇੱਕ ਕੰਬਲ, ਇੱਕ ਤੇ ਇੱਕ ਰਜ਼ਾਈਆਂ, ਗਰਮ ਬੈੱਡ ਸ਼ੀਟਾਂ ਮਿਲਣਗੀਆਂ। ਤਾਂ ਚਲੋ ਜੀ, ਹੁਣ ਅਸੀਂ ਅੱਗੇ ਵੱਧਦੇ ਹਾਂ। ਆਹ ਜਿਹੜੇ ਤੁਸੀਂ ਗਰਮ ਗਲਾਫ ਦੇਖ ਰਹੇ ਹੋ ਰਜ਼ਾਈਆਂ ਦੇ, ਇਹ ਤੁਸੀਂ ਦੱਸੋ ਤੁਹਾਡੇ ਏਰੀਏ ਵਿੱਚ ਕਿੰਨੇ ਦਾ ਹੈ, ਕਮੈਂਟ ਕਰਕੇ ਦੱਸੋ। ਤੇ ਜੀ ਸਾਡੇ ਇੱਥੇ ਗਊਸ਼ਾਲਾ ਮਾਰਕੀਟ ਵਿੱਚ ਚੱਲ ਰਿਹਾ ਹੈ ਇਸ ਟਾਈਮ 250 ਰੁਪਏ ਕਿੱਲੋ। 250 ਰੁਪਏ ਕਿੱਲੋ ਤੋਂ ਮਤਲਬ ਚਾਹੇ ਉਹਦੇ ਵਿੱਚ 1 ਕਿੱਲੋ ਦਾ ਚੜ੍ਹੇ, ਚਾਹੇ 1.5 ਕਿੱਲੋ ਦਾ ਚੜ੍ਹੇ, ਚਾਹੇ 2 ਕਿੱਲੋ ਦਾ ਚੜ੍ਹੇ, ਮਤਲਬ ਉਹਨਾਂ ਨੇ 250 ਰੁਪਏ ਦਾ ਉਹ ਲੈਣਾ, ਮਤਲਬ 250 ਰੁਪਏ ਦੇ ਹਿਸਾਬ ਨਾਲ ਲੈਣਾ। ਜਿਵੇਂ ਮੰਨ ਲਓ ਜੇ ਤਾਂ 1 ਕਿੱਲੋ ਦਾ ਏ ਤਾਂ ਇਹ ਹੈ ਜੀ ਸਿਰਫ 250 ਰੁਪਏ ਦਾ। ਜੇ ਥੋੜ੍ਹਾ ਜਿਹਾ ਉੱਪਰ ਹੁੰਦਾ ਹੈ 1.5 ਕਿੱਲੋ ਦਾ, ਤਾਂ ਹੋਏਗਾ 350, 400 ਰੁਪਏ ਕਿੱਲੋ, ਮਤਲਬ ਇਸ ਤਰ੍ਹਾਂ 400 ਰੁਪਏ ਦਾ ਪਏਗਾ ਤੁਹਾਨੂੰ ਇਹ, I think weight ਦੇ ਹਿਸਾਬ ਨਾਲ ਹੈ ਬਸ। ਤਾਂ ਇਹ ਸਾਰੇ ਦੇ ਸਾਰੇ ਗਰਮ ਗਲਾਫ ਨੇ ਜਿਹੜੇ ਫਰ ਵਾਲੇ ਹੁੰਦੇ, ਤੇ ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਚੱਲ ਰਹੇ ਨੇ। ਤਾਂ ਦੋਸਤੋ, ਇਸ ਤਰ੍ਹਾਂ ਦੀ ਵੀਡੀਓਜ਼ ਮੇਰੇ ਚੈਨਲ Punjabi Vloggar Simar ਤੇ ਬਹੁਤ ਜ਼ਿਆਦਾ ਪੈਂਦੀਆਂ ਨੇ ਲੁਧਿਆਣੇ ਦੇ ਬਾਜ਼ਾਰਾਂ ਦੀਆਂ। ਤਾਂ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਵੀਡੀਓ ਨੂੰ ਪਲੀਜ਼ ਧਿਆਨ ਨਾਲ ਦੇਖਿਆ ਕਰੋ, ਕਿਉਂਕਿ ਮੈਂ ਰੇਟ ਦੱਸਦੀ ਹੁੰਦੀ ਹਾਂ, ਮੈਨੂੰ ਕਮੈਂਟ ਆਉਂਦੇ ਜੀ ਤੁਸੀਂ ਰੇਟ ਨਹੀਂ ਦੱਸਦੇ। ਤਾਂ ਦੇਖੋ ਜੀ, ਆਹ ਗਰਮ ਗਲਾਫਾਂ ਦਾ ਰੇਟ ਫਿਲਹਾਲ ਚੱਲ ਰਿਹਾ, ਮੈਂ ਤੁਹਾਨੂੰ ਸਿੱਧਾ ਸਿੱਧਾ ਦੱਸ ਰਹੀ ਹਾਂ ਜੀ, 400 ਰੁਪਏ, ਕਿਉਂਕਿ ਇਹ weight ਦੇ ਹਿਸਾਬ ਨਾਲ ਹੈ। ਇੱਥੇ 1-1.5 ਕਿੱਲੋ ਦਾ ਹੁੰਦਾ ਹੋਣਾ ਇਹ। ਤਾਂ ਸਾਰਾ ਹੀ ਇਹਨਾਂ ਨੇ ਢੇਰ ਲਗਾਇਆ ਵਾ ਗਰਮ ਗਲਾਫਾਂ ਦਾ, ਜਿਹੜੇ ਗਲਾਫ ਰਜ਼ਾਈ ਦੇ ਕਵਰ ਹੁੰਦੇ ਆ ਸਾਡੇ ਇੱਧਰ, ਮਤਲਬ ਆਪਣੇ ਰੂਪਨਗਰ ਸਾਈਡ, ਲੁਧਿਆਣੇ ਸਾਈਡ ਤਾਂ ਅਸੀਂ ਜੀ ਗਲਾਫ ਹੀ ਕਹਿੰਦੇ ਨੇ, ਤੇ ਇਹਨੂੰ ਰਜ਼ਾਈ ਕਵਰ ਵੀ ਬੋਲਿਆ ਜਾਂਦਾ ਹੈ ਜੀ। ਜਿਪ ਵਾਲੇ ਹੈ, ਉੱਪਰੋਂ ਪ੍ਰਿੰਟਡ ਹੈ ਤੇ ਮਤਲਬ ਵੈਲਵਟ ਵਾਲਾ ਕੱਪੜਾ ਹੈ ਉੱਪਰੋਂ, ਨੀਚੇ ਤੇ ਫਰ ਵਾਲਾ ਕੱਪੜਾ ਹੈ। ਬਹੁਤ ਹੀ ਵਧੀਆ ਕੁਆਲਿਟੀ ਦੇ ਇਹ ਵਾਲੇ ਗਲਾਫ ਨੇ। ਤੇ ਜੀ ਇਸ ਟਾਈਮ ਕਿਉਂਕਿ ਠੰਡ ਥੋੜ੍ਹੀ ਜਿਹੀ ਜ਼ਿਆਦਾ ਹੈ, ਤਾਂ ਥੋੜ੍ਹਾ ਜਿਹਾ ਰੇਟ ਤੁਹਾਨੂੰ ਸ਼ਾਇਦ ਇਹ ਜ਼ਿਆਦਾ ਲੱਗ ਰਿਹਾ ਹੋਣਾ, ਬਟ ਤੁਹਾਡੇ ਆਪਣੇ ਬਾਜ਼ਾਰਾਂ ਨਾਲੋਂ ਪੁੱਛ ਕੇ ਦੇਖ ਲਿਓ, ਇਹ ਗਲਾਫ ਤੁਹਾਨੂੰ 800 ਰੁਪਏ, 900 ਰੁਪਏ ਤੋਂ ਘੱਟ ਕਿਤੇ ਵੀ ਨਹੀਂ ਮਿਲਣਾ ਤੁਹਾਡੇ ਆਪਣੇ ਇਲਾਕੇ ਵਿੱਚ। ਤਾਂ ਦੇਖੋ ਜੀ, ਪੂਰੀ ਦੀ ਪੂਰੀ ਜਿਵੇਂ ਗਊਸ਼ਾਲਾ ਮਾਰਕੀਟ ਵਿੱਚ ਕੰਬਲ ਜੀ ਇੱਥੇ ਤੁਹਾਨੂੰ ਥੋਕ 'ਚ ਦਿੱਤੇ ਜਾਂਦੇ ਨੇ, ਮਤਲਬ ਹੋਲਸੇਲ ਰੇਟ ਵਿੱਚ ਦਿੱਤੇ ਜਾਂਦੇ ਨੇ। ਚਾਹੇ ਤੁਸੀਂ ਦੁਕਾਨ ਵਾਸਤੇ ਲੈਣੇ ਚਾਹੋ, ਚਾਹੇ ਇੱਕ ਕੰਬਲ ਲਓ, ਚਾਹੇ ਤੁਸੀਂ 50 ਕੰਬਲ ਲਓ, ਚਾਹੇ ਤੁਸੀਂ ਕੋਈ ਨਵਾਂ ਬਿਜ਼ਨਸ ਸ਼ੁਰੂ ਕਰਨਾ, ਤਾਂ ਤੁਸੀਂ ਇਵੇਂ ਰਜ਼ਾਈਆਂ ਦੇ ਗਲਾਫ ਹੋਲਸੇਲ ਰੇਟ ਵਿੱਚ ਲੈ ਕੇ ਜਾ ਸਕਦੇ ਹੋ ਜੀ। ਸਾਰਾ ਫਿਲਹਾਲ ਇਹ ਚੱਲ ਰਿਹਾ ਜੀ ਰਜ਼ਾਈਆਂ ਦਾ ਗਲਾਫ 250 ਰੁਪਏ ਕਿੱਲੋ। ਤਾਂ ਉਹੀ ਹੈ ਨਾ, ਕਿੱਲੋ ਤੋਂ ਤੁਸੀਂ ਸਮਝ ਲਿਆ ਕਰੋ, ਜੇ 1 ਕਿੱਲੋ ਦਾ ਹੋਇਆ, 1.5 ਕਿੱਲੋ ਦਾ ਹੋਇਆ, 2 ਕਿੱਲੋ ਦਾ ਹੋਇਆ, ਉਹਨਾਂ ਨੇ 1 ਕਿੱਲੋ ਦਾ 250 ਰੁਪਇਆ ਲੈਣਾ, ਉਹੀ 1.5 ਕਿੱਲੋ ਦਾ ਫਿਰ ਅੱਗੇ 250 ਰੁਪਏ ਵਿੱਚ ਤੁਸੀਂ ਥੋੜ੍ਹੇ ਜਿਹੇ ਪੈਸੇ ਹੋਰ ਐਡ ਕਰਕੇ ਇਹ ਦੱਸ ਦਿੰਦੇ ਨੇ ਜੀ। ਤਾਂ ਪੂਰੇ ਮੈਂ ਮਤਲਬ ਖੋਲ੍ਹ ਖੋਲ੍ਹ ਕੇ ਦੇਖ ਰਹੀ ਸੀਗੀ, ਇਹਨਾਂ ਦੇ ਸਾਈਜ਼ ਪੂਰੇ ਕਿੰਗ ਸਾਈਜ਼ ਦੇ ਨੇ ਜੀ ਗਲਾਫ, ਔਰ ਡਬਲ ਰਜ਼ਾਈ ਦਾ ਗਲਾਫ ਹੈ ਇਹ। ਇਹਦੇ ਵਿੱਚ ਜਿਹੜਾ ਸਿੰਗਲ ਰਜ਼ਾਈ ਦਾ ਗਲਾਫ ਹੈ ਜੀ, ਉਹ ਸਾਡੇ ਲੁਧਿਆਣੇ ਵਿੱਚ ਚੱਲ ਰਿਹਾ ਹੈ ਜੀ 250 ਰੁਪਏ ਦਾ ਇੱਕ ਪੀਸ, 250 ਰੁਪਏ ਦਾ ਇੱਕ ਰਜ਼ਾਈ ਦਾ ਗਲਾਫ। ਜਿਹੜਾ ਫਲਾ ਲੈਣ ਵਾਲਾ ਹੁੰਦਾ, ਇਹ ਤਾਂ 150 ਰੁਪਏ ਦਾ ਹੈ ਇੱਥੇ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਵਿੱਚ। ਤਾਂ ਦੇਖੋ ਜੀ, ਬਹੁਤ ਮਤਲਬ ਵਧੀਆ ਸਟੱਫ ਵਿੱਚ ਹੈਗਾ ਹੈ ਜੀ ਇਹ। ਤਾਂ ਨਾ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਪੁੱਛਿਆ ਕਰੋ ਅਗਰ ਤੁਹਾਡਾ ਕੋਈ ਵੀ ਸਵਾਲ ਹੈ ਜੀ, ਕਿਉਂਕਿ ਮਾਰਕੀਟ ਵਿੱਚ ਜਾਣਾ, ਸਾਰੀ ਮਾਰਕੀਟ ਦੀ ਵੀਡੀਓ ਬਣਾਉਣੀ ਤੇ ਲੋਕ ਉੱਥੇ ਐਵੇਂ ਮੂੰਹਾਂ ਵੱਲ ਨੂੰ ਇਸ ਤਰ੍ਹਾਂ ਦੇਖਦੇ ਨੇ ਜਿਵੇਂ ਪਤਾ ਨਹੀਂ ਕਿਆ ਹੋ ਗਿਆ। ਤੇ ਆਪਣਾ ਫੋਨ ਵੀ ਮੈਨੂੰ ਬਚਾ ਕੇ ਰੱਖਣਾ ਪੈਂਦਾ ਹੈ, ਕਿਉਂਕਿ ਚੋਰ ਉਚੱਕੇ ਐਵੇਂ ਫੋਨ ਵੀ ਖੋਹ ਕੇ ਲੈ ਜਾਂਦੇ ਹੁੰਦੇ। ਤਾਂ ਪਲੀਜ਼ ਤੁਸੀਂ ਇੱਕ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਤਾਂ ਕਿ ਸਾਨੂੰ ਹੋਰ ਜ਼ਿਆਦਾ ਮੋਟੀਵੇਸ਼ਨ ਮਿਲੇ ਵੀਡੀਓ ਬਣਾਉਣ ਦਾ। ਤਾਂ ਇਹੀ ਹੈ ਨਾ, ਕਿਉਂਕਿ ਬਾਜ਼ਾਰ ਵਿੱਚ ਇੰਨੀ ਠੰਡ ਵਿੱਚ ਨਿਕਲਣਾ ਬਹੁਤ ਔਖਾ ਹੈ ਜੀ। ਤਾਂ ਜੀ ਜਿਹੜੀ ਗਊਸ਼ਾਲਾ ਮਾਰਕੀਟ ਹੈ, ਬਹੁਤ ਜ਼ਿਆਦਾ ਪੁਰਾਣੀ ਮਾਰਕੀਟ ਹੈ, ਕਿਉਂਕਿ ਇਸ ਵਾਲੀ ਮਾਰਕੀਟ ਵਿੱਚ ਪ੍ਰਾਚੀਨ ਗਊਸ਼ਾਲਾ ਹੈ ਬਹੁਤ ਵੱਡੀ, ਉਸ ਕਰਕੇ ਇਸ ਦਾ ਨਾਮ ਗਊਸ਼ਾਲਾ ਮਾਰਕੀਟ ਪਿਆ ਵਾ। ਤੇ ਬਹੁਤ ਮਤਲਬ ਜਿਹੜਾ ਮਾਧੋਪੁਰੀ ਦਾ ਇਲਾਕਾ ਹੈ ਜੀ, ਉਹ ਸਾਰਾ ਦਾ ਸਾਰਾ ਹੋਲਸੇਲ ਇਲਾਕਾ ਹੈ ਤੇ ਗਊਸ਼ਾਲਾ, ਮਾਧੋਪੁਰੀ ਇਹ ਸਾਰੇ ਨਾਲ ਨਾਲ ਹੀ ਨੇ ਜੀ। ਇੱਥੇ ਨਾ ਫੈਕਟਰੀਆਂ ਬਹੁਤ ਜ਼ਿਆਦਾ ਨੇ। ਤਾਂ ਹੁਣ ਅਸੀਂ ਅੱਗੇ ਚੱਲਦੇ ਹਾਂ ਜੀ। ਇਹ ਜਿਹੜੀਆਂ ਤੁਸੀਂ ਚਾਦਰਾਂ ਦੇਖ ਰਹੇ ਹੋ ਜੀ, ਇਹ ਸਿੰਗਲ ਬੈੱਡ ਦੀਆਂ ਏ ਤੇ ਡਬਲ ਬੈੱਡ ਦੀਆਂ ਏ। ਮਤਲਬ ਇਹ ਇੱਥੇ ਚੱਲ ਰਹੀਆਂ ਨੇ ਜੀ 200 ਰੁਪਏ ਕਿੱਲੋ। ਹੁਣ ਅਗਰ ਤੁਸੀਂ ਇੱਕ ਸਿੰਗਲ ਲੈਂਦੇ ਹੋ ਤਾਂ ਉਹ ਅਗਰ ਉਹਦੇ ਵਿੱਚ ਮਤਲਬ ਅੱਧਾ ਕਿੱਲੋ ਦੀ ਚਾਦਰ ਹੈ ਤਾਂ ਜੀ ਉਹ ਤੁਹਾਨੂੰ ਸਿਰਫ 100 ਰੁਪਏ ਦੀ ਪੈ ਰਹੀ ਹੈ। ਅਗਰ 2 ਕਿੱਲੋ ਦੀ ਚਾਦਰ ਹੈ ਤਾਂ ਉਹ ਇਸ ਤਰ੍ਹਾਂ ਇਹਨਾਂ ਦਾ ਤੋਲ ਕੇ ਰੇਟ ਹੈ ਜੀ ਸਾਰਾ। ਤੇ ਇੱਥੇ ਵੀ ਰਜ਼ਾਈਆਂ ਦੇ ਜਿਹੜੇ ਮਤਲਬ ਆਹ ਫਾਈਬਰ ਵਾਲੀਆਂ ਰਜ਼ਾਈਆਂ ਹੈ, ਇਹੀ ਉਰੇ 800 ਰੁਪਏ, 900 ਰੁਪਏ ਇਸ ਤਰ੍ਹਾਂ ਦੇ ਰਹੇ ਨੇ ਜੀ। ਤੇ ਮੈਂ ਇੱਥੇ ਚਾਦਰਾਂ ਪੁੱਛ ਰਹੀ ਸੀ ਇਹਨਾਂ ਨੂੰ, ਮਤਲਬ ਵਧੀਆ ਫਲਾ ਲੈਣ ਵਾਲੀਆਂ ਸੀਗੀਆਂ।